ਬੁੱਢੇ ਹੋ ਚੁੱਕੇ ਜਾਨਵਰ ਨੂੰ ਉਸਦੇ ਬੱਚੇ, ਛੋਟੇ ਜਿਹੇ ਬੱਚੇ ਨੇ ਲਿਆ ਕੇ ਚੋਗਾ ਚੁੱਕ ਕੇ ਲਿਆ ਕੇ ਤੇ ਵੇਖੋ ਉਹਦੇ ਮੂੰਹ ਵਿੱਚ ਪਾਇਆ। ਵੇਖੋ, ਜਿਵੇਂ ਆ ਬੰਦਿਆਂ ਦੇ ਵਿੱਚ ਵੀ ਬਜ਼ੁਰਗਾਂ ਨੂੰ ਬੱਚੇ ਸੰਭਾਲਦੇ ਨੇ ਨਾ, ਤੇ ਇਹ ਜਾਨਵਰਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆ। ਵੇਖੋ, ਇਹ ਕੋਈ ਬਿਮਾਰ ਹੋ ਗਿਆ ਵਿਚਾਰਾ, ਨਾਲੇ ਬਜ਼ੁਰਗ ਹੋ ਗਿਆ, ਉਹਦੇ ਕੋਲ ਉੱਡਿਆ ਨਹੀਂ ਜਾਂਦਾ, ਚੋਗਾ ਚੁੱਕ ਕੇ ਨਹੀਂ ਲਿਆਂਦਾ ਜਾਂਦਾ, ਟਾਹਣੀ ਤੇ ਬੈਠਾ, ਛੋਟਾ ਜਿਹਾ ਉਹਦਾ ਬੱਚਾ ਗਿਆ ਹੈ ਬਾਹਰ ਤੇ ਆਵੇ ਉਹਦੇ ਲਈ ਚੋਗਾ ਚੁੱਕ ਕੇ ਲਿਆ ਕੇ ਉਹਦੀ ਚੁੰਝ 'ਚ ਪਾਇਆ। ਜਿਵੇਂ ਉਹ ਬੱਚਿਆਂ ਨੂੰ ਮਾਂ-ਬਾਪ ਨੇ ਸੰਭਾਲਿਆ, ਇਦਾਂ ਹੀ ਬੱਚੇ ਮਾਂ-ਬਾਪ ਨੂੰ ਸੰਭਾਲ ਰਹੇ ਨੇ। ਦੋਸਤੋ, ਵੀਡੀਓ ਬਹੁਤ ਪਿਆਰੀ ਹੈ, ਸ਼ੇਅਰ ਕਰਨ ਵਾਲੀ ਹੈ, ਤਾਂ ਕਿ ਅੱਜ ਦੀ ਜਿਹੜੀ ਪੀੜ੍ਹੀ ਇਹਨੂੰ ਵੀ ਕੁਝ ਬੱਚਿਆਂ ਨੂੰ ਵੀ ਸਿੱਖਿਆ ਮਿਲੇ, ਜਿਹੜੇ ਆਪਣੇ ਮਾਂ-ਬਾਪ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਨੇ, ਬਜ਼ੁਰਗ ਅਵਸਥਾ ਵਿੱਚ ਸੰਭਾਲਦੇ ਨਹੀਂ, ਸੇਵਾ ਨਹੀਂ ਕਰਦੇ। ਜੇ ਬੰਦਿਆਂ ਤੋਂ ਨਹੀਂ ਸਿੱਖਣਾ, ਘੱਟ ਤੋਂ ਘੱਟ ਇਹਨਾਂ ਜਾਨਵਰਾਂ ਤੋਂ ਹੀ ਸਿੱਖ ਲਓ। ਵੇਖੋ ਕਿੰਨੀ ਆਪਣੇ ਇਹ ਹਾਲੇ ਕਿ ਕਮਾਉਣ ਜੋਗੇ ਨਹੀਂ ਜਾਂ ਕੋਈ ਇਹ ਖੇਤੀਬਾੜੀ ਜਾਂ ਨੌਕਰੀ ਧੰਦਾ ਨਹੀਂ ਕਰਨ ਜੋਗੇ, ਫਿਰ ਵੀ ਆਪਣੇ ਮਾਂ-ਬਾਪ ਦੀ ਵੇਖੋ ਸੇਵਾ ਕਰ ਰਹੇ ਨੇ, ਲਿਆ ਕੇ ਉਹਨਾਂ ਨੂੰ ਚੋਗਾ ਚਗਾ ਰਹੇ ਨੇ ਤੇ ਇਹ ਮਿਹਨਤ ਕਰਦੇ ਨੇ ਤੇ ਬਹੁਤ ਪਿਆਰੀ।